ਮੈਡਮ ਨੇ ਸਾਡੇ ਤੇ ਬਾਲ ਪੱਟਤੇ ਪੁਲਿਸ ਪ੍ਰਸ਼ਾਸਨ ਨੇ। ਸਾਨੂੰ, ਮੇਰੀ ਬਾਂਹ ਟੁੱਟੀ ਹੋਈ ਹੈ, ਸਾਨੂੰ ਖਿੱਚ ਧੂਹ ਕੇ ਵੈਨਾਂ ਦੇ ਵਿੱਚ ਵਾੜ ਕੇ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਨੇ।
ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ। ਇਹ ਅਸੀਂ ਓਨਾ ਚਿਰ ਜਾਣ ਨਹੀਂ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਰੋਕ ਲਿਆ, ਹੁਣ ਜਾਣ ਨਹੀਂ ਦਿੰਦੇ ਨੂੰ।
ਸਭ ਦੀਆਂ ਪੱਗਾਂ ਲਹੀਆਂ ਹੋਈਆਂ ਨੇ, ਚੁੰਨੀਆਂ ਲਹੀਆਂ ਹੋਈਆਂ ਨੇ, ਬਾਲ ਬਿਖਰੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਵੀ ਇਹ ਸਭ ਤੋਂ ਪੜ੍ਹਿਆ ਲਿਖਿਆ ਵਰਗ ਹੈ ਸਮਾਜ ਦਾ। ਇਹਨਾਂ ਨੇ ਸਭ ਤੋਂ ਬੁਰਾ ਹਾਲ ਸਾਡਾ ਕੀਤਾ ਹੋਇਆ, ਸਭ ਤੋਂ ਵੱਧ ਪੜ੍ਹੇ ਲਿਖੇ ਵਰਗ ਦਾ।
ਤੇ ਜਦੋਂ ਗ੍ਰਿਫਤਾਰ ਕਰਨਾ ਸੀ, ਬੱਸ ਦੇ ਮੂਹਰੇ ਬੈਠ ਕੇ ਨਿੱਘੇ ਘੇਰਾ ਘੇਰਾਈ ਕਰਕੇ ਰੋਕਿਆ। ਨੌਜਵਾਨ ਰੁਜ਼ਗਾਰ ਮੰਗਦਾ ਤਾਂ ਉਹਨਾਂ ਤੇ ਡਾਂਗਾਂ ਫੇਰੀਆਂ ਨੇ, ਗ੍ਰਿਫਤਾਰੀਆਂ ਕਰੀਆਂ ਜਾਂਦੀਆਂ।
ਇਹ ਤਾਂ ਉਹ ਭੈਣਾਂ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੈ। ਉਹ ਸਾਰੀਆਂ ਕਿੱਥੇ ਨੇ? ਉਹ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਈਆਂ ਗਈਆਂ। ਇਹ ਆਮ ਆਦਮੀ ਦੀ ਸਰਕਾਰ ਹੈ।
ਇਹਨਾਂ ਨੇ ਅਲੱਗ-ਅਲੱਗ ਥਾਣਿਆਂ 'ਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਇਹ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਸੀ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਸਾਰੀ ਵੈਨ ਨੂੰ ਰੋਕ ਲਿਆ।
ਦਾ ਵਿਰੋਧ ਕਰਨਾ ਇਹਨਾਂ ਨੇ, ਸਰਕਾਰ ਦਾ ਵਿਰੋਧ ਕਰਦੇ ਸੀ, ਕਰਨ ਨਹੀਂ ਦੇਣਾ।
ਸਰਕਾਰ ਦਾ ਅਸੀਂ ਵੀ ਕਰਦੇ ਹਾਂ, ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਅੱਜ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ ਕਿਸੇ ਨੂੰ।
ਸਾਡੇ ਕੈਂਡੀਡੇਟ ਲਾਪਤਾ ਵੀ ਨੇ ਬਹੁਤ ਜ਼ਿਆਦਾ, ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ। ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ ਤੇ ਇਹ ਰਾਤਾਂ ਨੂੰ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਛੱਡ ਕੇ ਵੀ ਆਣਗੇ। ਇਹ ਨਹੀਂ ਪਤਾ ਕਿੱਥੇ ਛੱਡ ਕੇ ਆਣਗੇ, ਉਹਨਾਂ ਦਾ ਕੀ ਹਾਲ ਕਰਨਗੇ।
ਇਹ ਸਾਡੇ ਹੀ ਘਰਾਂ ਦੇ ਵਿੱਚ ਧੀ ਪੁੱਤ ਆ, ਤਾਂ ਅਸੀਂ ਹਮਾਇਤ ਕਰਾਂਗੇ। ਜਿੰਨੀਆਂ ਵੀ ਸੰਘਰਸ਼ੀ ਲੋਕ ਆ, ਲੜਨ ਵਾਲੇ ਆ, ਉਹਨਾਂ ਦੀ ਅਸੀਂ ਹਮਾਇਤ ਡਟ ਕੇ ਕਰਦੇ ਹੁੰਦੇ ਹਾਂ।